ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਸਭ ਜਣ ਰਲ ਕੇ ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਔਰ ਆਪਣੇ ਘਰ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਹੋਵੇ ਮੇਰੇ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ ਮੇਰੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ। ਸੱਚਮੁੱਚ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ, ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ, ਬਿਮਾਰੀ ਤੋਂ ਬਚਾ ਕੇ ਰੱਖਿਆ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਵਿਪਤਾ ਬਿਮਾਰੀ ਤੋਂ ਪਰਮੇਸ਼ਵਰ ਜੀ ਤੁਸੀਂ ਸਾਨੂੰ ਬਚਾ ਕੇ ਰੱਖਿਆ। ਔਰ ਸੱਚਮੁੱਚ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਜ਼ਿੰਦਾ ਜਲਾਲੀ ਪਰਮੇਸ਼ਵਰ ਜੀ ਕਿ ਦਿਨ ਭਰ ਵਿੱਚ ਪਰਮੇਸ਼ਵਰ ਜੀ ਤੁਸੀਂ ਸਾਨੂੰ ਸਾਰੀਆਂ ਪ੍ਰਭੂ ਜੀ ਆਸ਼ੀਸ਼ਾਂ ਬਰਕਤਾਂ ਦਿੱਤੀਆਂ ਮੇਰੇ ਖੁਦਾ, ਔਰ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਆਸ਼ੀਸ਼ ਬਰਕਤ ਦਿੱਤੀ ਔਰ ਬਲੈਸਿੰਗਸ ਦਿੱਤੀਆਂ ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਦਿਨ ਭਰ ਵਿੱਚ ਤੁਸੀਂ ਸਾਨੂੰ ਖੁਦਾਵੰਦ ਜੀ ਆਪਣੀ ਦਇਆ ਹੇਠ ਢੱਕ ਕੇ ਰੱਖਿਆ ਖੁਦਾਵੰਦ ਜੀ। ਪੂਰਾ ਦਿਨ ਪਰਮੇਸ਼ਵਰ ਜੀ ਤੁਹਾਡੇ ਸਵਰਗੀ ਦੂਤਾਂ ਨੇ ਸਾਡੀ ਰਾਖੀ ਕੀਤੀ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਦਿਨ ਦੇ ਇੱਕ ਇੱਕ ਪਲ ਦੇ ਵਿੱਚ ਖੁਦਾਵੰਦ ਜੀ ਸੱਚਮੁੱਚ ਪਰਮੇਸ਼ਵਰ ਜੀ ਤੁਹਾਡੇ ਪਵਿੱਤਰ ਆਤਮਾ ਜੀ ਨੇ ਸਾਨੂੰ ਸੰਭਾਲ ਕੇ ਰੱਖਿਆ, ਵੈਰੀ ਦੀ ਹਰ ਇੱਕ ਚਾਲਾਂ ਤੋਂ ਪਰਮੇਸ਼ਵਰ ਜੀ ਸਾਨੂੰ ਬਚਾ ਕੇ ਰੱਖਿਆ। ਔਰ ਸੱਚਮੁੱਚ ਮੇਰੇ ਮਹਾਨ ਖੁਦਾ, ਦਇਆਵਾਨ ਪਰਮੇਸ਼ਵਰ, ਤੁਸੀਂ ਸਾਨੂੰ ਖੁਦਾਵੰਦ ਜੀ ਦਿਨ ਭਰ ਸਵਰਗੀ ਮੰਨੇ ਦੇ ਨਾਲ ਰਜਾਇਆ ਪਰਮੇਸ਼ਵਰ ਜੀ, ਅੱਛੇ ਅੱਛੇ ਭੋਜਨਾਂ ਦੇ ਨਾਲ ਰਜਾਇਆ ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਤੁਸੀਂ ਸਾਡੇ ਵੈਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਪ੍ਰਭੂ ਜੀ ਤੁਸੀਂ ਸਾਡੇ ਗੁਪਤ ਵੈਰੀਆਂ ਨੂੰ ਸਾਡੇ ਸਾਹਮਣੇ ਲੈ ਕੇ ਆਂਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਵਰ ਜੀ। ਪ੍ਰਭੂ ਜੀ ਸੱਚਮੁੱਚ ਸਾਡੀਆਂ ਲੜਾਈਆਂ ਨੂੰ ਤੁਸੀਂ ਖੁਦ ਲੜਿਆ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਰਾਤ ਦੇ ਸਮੇਂ ਦੇ ਲਈ ਖਾਸ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦਾ ਖੂਬਸੂਰਤ ਸਮਾਂ ਦਿੱਤਾ ਕਿ ਅਸੀਂ ਰਲ ਕੇ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ ਔਰ ਅਸੀਂ ਆਪਣੇ ਦਿਨ ਭਰ ਦੇ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਮਾਫੀ ਮੰਗ ਸਕੀਏ, ਤੌਬਾ ਕਰ ਸਕੀਏ। ਪਰਮੇਸ਼ਰ ਜੀ ਅਸੀਂ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਮਾਫੀ ਮੰਗਦੇ ਹਾਂ ਔਰ ਤੌਬਾ ਕਰਦੇ ਹਾਂ ਖੁਦਾ। ਔਰ ਪ੍ਰਭੂ ਜੀ ਅਸੀਂ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾ, ਜੋ ਦਿਨ ਭਰ ਵਿੱਚ ਸਾਡੇ ਕੋਲੋਂ ਗਲਤੀਆਂ ਗੁਨਾਹ ਹੋ ਗਿਆ ਮੇਰੇ ਮਹਾਨ ਪਰਮੇਸ਼ਰ ਜੀ, ਉਹਨਾਂ ਨੂੰ ਮਾਫ ਕਰਨਾ। ਔਰ ਪ੍ਰਭੂ ਜੀ ਸਾਡੀਆਂ ਜ਼ਿੰਦਗੀਆਂ 'ਚ ਆਪਣੇ ਨਾਮ ਦੀ ਮਹਿਮਾ ਤੇ ਜਲਾਲ ਲੈਣਾ ਪਰਮੇਸ਼ਰ ਜੀ, ਸਾਡੇ ਜ਼ਿੰਦਗੀਆਂ 'ਚ ਪ੍ਰਭੂ ਜੀ ਵੱਡੇ ਅਚੰਭੇ ਕੰਮਾਂ ਨੂੰ ਕਰਨਾ ਮੇਰੇ ਮਹਾਨ ਖੁਦਾ। ਖਾਸ ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਇਸ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਸ਼ਾਮਿਲ ਹੋਏ ਆ, ਆਪਣੇ ਸਿਰਾਂ ਨੂੰ ਤੁਹਾਡੇ ਇਸ ਹਜ਼ੂਰੀ ਦੇ ਸਾਹਮਣੇ ਝੁਕਾ ਕੇ ਬੈਠੇ ਹੋਏ ਨੇ ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਇਹਨਾਂ ਭੈਣਾਂ ਭਾਈਆਂ ਨੂੰ, ਇਹਨਾਂ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਲਓ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਇਹ ਸਾਰੇ ਭੈਣਾਂ ਭਰਾਵਾਂ ਨੂੰ ਖੁਦਾਵੰਦ ਜੀ, ਆਪਣੇ ਰਹਿਮ ਫਜ਼ਲ ਦਇਆ ਨਾਲ ਖੁਦਾਵੰਦ ਜੀ ਇਹਨਾਂ ਨੂੰ ਆਸ਼ੀਸ਼ ਦਿਓ, ਬਰਕਤ ਦਿਓ ਖੁਦਾ।
ਹਰ ਇੱਕ ਵੈਰੀ ਦੇ ਅਟੈਕ ਤੋਂ ਇਹਨਾਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਰਾਤ ਨੂੰ ਸੌਣ ਦੇ ਲਈ ਜਾਣ ਖੁਦਾ, ਸੱਚਮੁੱਚ ਸੌਣ ਦੇ ਵੇਲੇ ਪਰਮੇਸ਼ਰ ਜੀ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ ਖੁਦਾ। ਕੋਈ ਵੀ ਵੈਰੀ ਦੀ ਸ਼ਕਤੀ ਰਾਤ ਦੇ ਸਮੇਂ ਇਹਨਾਂ ਨੂੰ ਡਿਸਟਰਬ ਨਾ ਕਰਨੇ ਪਾਏ ਪਰਮੇਸ਼ਰ ਜੀ। ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਦੀ ਨੀਂਦ ਨੂੰ ਚੁਰਾਨੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਮੇਰੇ ਮਹਾਨ ਪਰਮੇਸ਼ਰ ਜੀ, ਰਾਤ ਦੇ ਇੱਕ ਇੱਕ ਪਹਿਰ ਦੇ ਵਿੱਚ ਖੁਦਾ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ ਔਰ ਪ੍ਰਭੂ ਜੀ ਹਰ ਇੱਕ ਡਰ ਦਾ ਗੰਦਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ। ਜਿਨ੍ਹਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਖੁਦਾਵੰਦ ਜੀ, ਜਿਨ੍ਹਾਂ ਨੂੰ ਰਾਤ ਦੇ ਸਮੇਂ ਦਬਾਅ ਪੈਂਦੇ ਆ, ਵੈਰੀ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਅਟੈਕ ਕਰਦਾ ਮੇਰੇ ਮਹਾਨ ਖੁਦਾ, ਅੱਜ ਉਹ ਸਾਰੀ ਗੰਦੀ ਸਪਿਰਿਟ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰ ਦਿੰਦੇ ਹਾਂ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਘਰਾਂ ਪਰਿਵਾਰਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਚੱਲਦਾ ਫਿਰਦਾ ਨਜ਼ਰ ਆਵੇ ਖੁਦਾ। ਸੱਚਮੁੱਚ ਪ੍ਰਭੂ ਜੀ ਤੁਸੀਂ ਕਿਹਾ ਜਿੱਥੇ ਮੈਂ ਆ ਉੱਥੇ ਆਜ਼ਾਦੀ ਆ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਇਹਨਾਂ ਘਰਾਂ ਪਰਿਵਾਰਾਂ ਨੂੰ ਹਰ ਇੱਕ ਵੈਰੀ ਦੀ ਸ਼ਕਤੀ ਤੋਂ, ਹਰ ਇੱਕ ਬੰਧਨ ਤੋਂ ਆਜ਼ਾਦ ਕਰੋ ਪਰਮੇਸ਼ਰ ਜੀ। ਅੱਜ ਇਹਨਾਂ ਦੀ ਛੁਟਕਾਰੇ ਦੀ ਰਾਤ ਆ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਅੱਜ ਇਹ ਆਪਣੀ ਜ਼ਿੰਦਗੀਆਂ ਦੇ ਵਿੱਚ ਹਰ ਇੱਕ ਬੰਧਨ ਤੋਂ ਛੁਟਕਾਰਾ ਪਾ ਚੁੱਕੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਖੁਦਾਵੰਦ ਜੀ, ਇਹ ਬੱਚੇ ਤੁਹਾਡੇ ਨਾਮ ਦੇ ਵਿੱਚ ਵਧਣ ਖੁਦਾ, ਇਹ ਤੁਹਾਡੇ ਨੇੜੇ ਆਉਣ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਤੁਸੀਂ ਕਿਹਾ ਪਰਮੇਸ਼ਰ ਦੇ ਨੇੜੇ ਜਾਓ ਤਾਂ ਉਹ ਤੁਹਾਡੇ ਨੇੜੇ ਆਵੇਗਾ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਤੁਹਾਡੇ ਬੱਚੇ ਪ੍ਰਭੂ ਜੀ ਤੁਹਾਡੇ ਵੱਲ ਵਧਣ ਤਾਂ ਤੁਸੀਂ ਇਹਨਾਂ ਦੇ ਵੱਲ ਵਧੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ ਪ੍ਰਭੂ ਜੀ। ਸੱਚਮੁੱਚ ਤੁਸੀਂ ਇਹਨਾਂ ਦੇ ਲਈ ਭਲਾਈ ਦੀਆਂ ਸੋਚਾਂ ਨੂੰ ਸੋਚਿਆ, ਬੁਰਾਈ ਦੀਆਂ ਨਹੀਂ ਪਰਮੇਸ਼ਰ ਜੀ। ਮੇਰੇ ਮਹਾਨ ਖੁਦਾਵੰਦ ਜੀ, ਇੱਕ ਇੱਕ ਜਨ ਦੀ ਜ਼ਿੰਦਗੀ ਦੇ ਵਿੱਚੋਂ ਆਪਣੇ ਨਾਮ ਦੀ ਮਹਿਮਾ ਨੂੰ ਲੈਣਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ ਪਰਮੇਸ਼ਰ ਜੀ, ਕਿਰਪਾ ਕਰਨਾ ਖੁਦਾਵੰਦ ਜੀ। ਹਰ ਇੱਕ ਜਨ ਨੂੰ ਪਰਮੇਸ਼ਰ ਜੀ ਬਚਨ ਦੇ ਵਿੱਚ ਚਲਾਉਣਾ ਖੁਦਾ, ਵਚਨ ਦਾ ਡਰ ਭੈ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਵੇ ਤਾਂ ਕਿ ਪ੍ਰਭੂ ਜੀ ਕਿਸੇ ਵੀ ਤਰ੍ਹਾਂ ਦਾ ਪਾਪ, ਵੈਰ, ਵਿਰੋਧ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਨਾ ਹੋਵੇ ਮੇਰੇ ਮਹਾਨ ਪਰਮੇਸ਼ਰ ਜੀ। ਔਰ ਸੱਚਮੁੱਚ ਪ੍ਰਭੂ ਜੀ ਹਰ ਤਰ੍ਹਾਂ ਦਾ ਛੁਟਕਾਰਾ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਵੇ, ਹਰ ਤਰ੍ਹਾਂ ਦੀ ਆਸ਼ੀਸ਼ ਬਰਕਤ ਇਹਨਾਂ ਦੀਆਂ ਜ਼ਿੰਦਗੀਆਂ 'ਚ ਹੋਵੇ ਖੁਦਾਵੰਦ ਜੀ। ਹਰ ਇੱਕ ਬਿਮਾਰੀ ਦੇ ਗੰਦੇ ਸਪਿਰਿਟ ਨੂੰ ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਕੈਂਸਲ ਕਰ ਦਿੰਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਮੈਂ ਤੇਰੇ ਵਿੱਚੋਂ ਬਿਮਾਰੀ ਨੂੰ ਕੱਢ ਦਿਆਂਗਾ। ਸੱਚਮੁੱਚ ਪ੍ਰਭੂ ਜੀ ਅੱਜ ਇਹਨਾਂ ਨੂੰ ਸਾਰੀਆਂ ਬਿਮਾਰੀਆਂ ਤੋਂ, ਰੋਗਾਂ ਤੋਂ ਆਜ਼ਾਦ ਕਰੋ ਮੇਰੇ ਮਹਾਨ ਪਰਮੇਸ਼ਰ ਜੀ। ਤੁਹਾਡੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਗਏ ਹਾਂ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਤੁਸੀਂ ਸਾਡੇ ਸਾਰਿਆਂ ਦੇ ਲਈ ਆਪਣੇ ਪਾਕ ਪਵਿੱਤਰ ਲਹੂ ਨੂੰ ਬਹਾਇਆ ਖੁਦਾ, ਸਾਡੇ ਸ਼ਿਫਾ ਦੇ ਲਈ, ਛੁਟਕਾਰੇ ਦੇ ਲਈ ਖੁਦਾਵੰਦ ਜੀ ਤੁਸੀਂ ਕਰੂਸ 'ਤੇ ਚੜ੍ਹੇ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ ਪ੍ਰਭੂ ਜੀ, ਸਾਨੂੰ ਵੈਰੀ ਦੇ ਹੱਥਾਂ 'ਚੋਂ ਬਚਾ ਲਓ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਸਾਰੇ ਭੈਣਾਂ ਭਾਈਆਂ ਨੂੰ ਜੋ ਨਰਕ ਦੇ ਰਾਹ ਵੱਲ ਜਾ ਰਹੇ ਆ ਮੇਰੇ ਮਹਾਨ ਪਰਮੇਸ਼ਰ ਜੀ, ਜੋ ਵਿਭਚਾਰ ਦੇ ਵਿੱਚ ਆ, ਨਸ਼ੇ ਵਿੱਚ ਆ, ਗਲਤ ਸੰਗਤੀ ਵਿੱਚ ਆ ਪਰਮੇਸ਼ਰ, ਇਹਨਾਂ ਸਾਰਿਆਂ ਨੂੰ ਖੁਦਾਵੰਦ ਜੀ ਤੁਸੀਂ ਬਚਾ ਲਓ ਮੇਰੇ ਮਹਾਨ ਖੁਦਾ। ਸੱਚਮੁੱਚ ਪ੍ਰਭੂ ਜੀ ਇਹ ਤੁਹਾਡੇ ਬੱਚੇ ਤੁਹਾਡੀਆਂ ਹੈਕਲਾਂ ਆ ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡੇ ਹੱਥਾਂ ਦੁਆਰਾ ਬਣਾਏ ਗਏ ਇਨਸਾਨ ਪਰਮੇਸ਼ਰ ਜੀ।
ਤੁਸੀਂ ਇਹਨਾਂ ਤੇ ਦਇਆ, ਰਹਿਮ, ਫਜ਼ਲ ਕਰੋ ਖੁਦਾ। ਜਿਨ੍ਹਾਂ ਕੋਲ ਬੇਬੀਜ਼ ਨਹੀਂ ਆ ਪਰਮੇਸ਼ਵਰ, ਉਹਨਾਂ ਭੈਣਾਂ ਨੂੰ ਬੇਬੀਜ਼ ਨਾਲ ਬਲੈਸ ਕਰੋ ਖੁਦਾ। ਪ੍ਰਭੂ ਜੀ, ਜਿਨ੍ਹਾਂ ਨੂੰ ਪੈਸੇ ਦੀ ਲੋੜ ਆ ਖੁਦਾਵੰਦ ਜੀ, ਜਿਨ੍ਹਾਂ ਨੂੰ ਪ੍ਰਭੂ ਜੀ ਆਰਥਿਕ ਤੰਗੀ ਆ ਖੁਦਾ, ਪ੍ਰਭੂ ਜੀ ਉਹਨਾਂ ਦੇ ਇੰਤਜ਼ਾਮ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਜਿਹੜੇ ਬੱਚਿਆਂ ਪ੍ਰਭੂ ਜੀ ਐਡਮਿਸ਼ਨਸ ਓਪਨ ਨੇ ਖੁਦਾ, ਜਿਨ੍ਹਾਂ ਬੱਚਿਆਂ ਦੀ ਐਡਮਿਸ਼ਨ ਦੇ ਅਰੇਂਜਮੈਂਟ ਨਹੀਂ ਆ ਖੁਦਾਵੰਦ ਜੀ, ਉਹਨਾਂ ਲਈ ਐਡਮਿਸ਼ਨ ਪ੍ਰਭੂ ਜੀ ਅਰੇਂਜਮੈਂਟ ਕਰੋ ਖੁਦਾ। ਆਪਣੇ ਸਵਰਗ ਤੋਂ ਪਰਮੇਸ਼ਵਰ ਜੀ ਇਹਨਾਂ ਦੇ ਲਈ ਖੁਦਾਵੰਦ ਜੀ ਆਸ਼ੀਸ਼ਾਂ ਦਿਓ ਖੁਦਾਵੰਦ ਜੀ। ਇਹ ਸਵਰਗ ਤੋਂ ਪਰਮੇਸ਼ਵਰ ਜੀ ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਜੋ ਵੀ ਬੱਚਿਆਂ ਨੇ ਐਗਜ਼ਾਮਸ ਦਿੱਤੇ ਪਰਮੇਸ਼ਵਰ ਜੀ, ਸੱਚਮੁੱਚ ਪ੍ਰਭੂ ਜੀ ਉਹਨਾਂ ਨੂੰ ਸਫਲ ਕਰਨਾ ਖੁਦਾਵੰਦ ਜੀ। ਉਹਨਾਂ ਨੂੰ ਪ੍ਰਭੂ ਜੀ ਹਰ ਇੱਕ ਰਾਹ ਦੇ ਵਿੱਚ ਪਰਮੇਸ਼ਵਰ ਜੀ ਉਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ ਪ੍ਰਭੂ ਜੀ, ਆਗਿਆਕਾਰੀ ਵਾਲਾ ਮਨ ਦੇਣਾ ਮੇਰੇ ਮਹਾਨ ਪਰਮੇਸ਼ਵਰ ਜੀ। ਔਰ ਸੱਚਮੁੱਚ ਖੁਦਾਵੰਦ ਜੀ ਤੁਹਾਡਾ ਧੰਨਵਾਦ ਕਰਦੇ, ਹਰ ਇੱਕ ਬਜ਼ੁਰਗ ਮਾਂ ਬਾਪ ਨੂੰ ਸੰਭਾਲ ਕੇ ਰੱਖਣਾ ਪ੍ਰਭੂ ਜੀ, ਸਾਡੇ ਦਾਸ ਦਾਸੀਆਂ ਨੂੰ ਵੀ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਜਿੰਨੇ ਵੀ ਦਾਸ ਪ੍ਰਭੂ ਦੇ ਖੁਦਾਵੰਦ ਜੀ ਪ੍ਰਭੂ ਦੇ ਨਾਮ ਦੀ ਮਹਿਮਾ ਵਡਿਆਈ ਕਰਦੇ, ਪ੍ਰਭੂ ਦੇ ਨਾਮ ਨੂੰ ਉੱਚਾ ਚੱਕਦੇ ਆ ਖੁਦਾਵੰਦ ਜੀ, ਉਹਨਾਂ ਸਾਰੇ ਦਾਸਾਂ ਲਈ ਵੀ ਪ੍ਰਾਰਥਨਾ ਕਰਦੀ ਹਾਂ ਖੁਦਾਵੰਦ ਜੀ। ਹਰ ਇੱਕ ਦਾਸ ਨੂੰ ਪਰਮੇਸ਼ਵਰ ਜੀ ਤੁਸੀਂ ਆਪਣੇ ਹੱਥਾਂ 'ਚ ਲੈ ਕੇ ਬਲੈਸ ਕਰੋ ਖੁਦਾਵੰਦ ਜੀ। ਹਰ ਇੱਕ ਕਮੀ ਘਟੀ ਉਹਨਾਂ ਦੀ ਪੂਰੀ ਕਰੋ ਮੇਰੇ ਮਹਾਨ ਪਰਮੇਸ਼ਵਰ ਜੀ। ਉਹਨਾਂ ਦੇ ਅਕਲ ਬੁੱਧ ਗਿਆਨ ਨੂੰ ਖੋਲ੍ਹ ਦਿਓ ਪਰਮੇਸ਼ਵਰ ਜੀ। ਸੱਚਮੁੱਚ ਪ੍ਰਭੂ ਜੀ ਤੁਹਾਡੇ ਦਾਸ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਨ ਖੁਦਾ, ਔਰ ਬਹੁਤ ਸਾਰੀਆਂ ਰੂਹਾਂ ਤੁਹਾਡੇ ਲਈ ਬਚਾ ਲੈਣ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਅਸੀਂ ਆਪਣੇ ਜ਼ਿਲ੍ਹੇ ਲਈ, ਸ਼ਹਿਰ ਦੇ ਲਈ, ਆਪਣੇ ਕਸਬੇ ਦੇ ਲਈ ਪ੍ਰਾਰਥਨਾ ਕਰਦੇ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਜਿੱਥੇ ਜਿੱਥੇ ਪ੍ਰਭੂ ਜੀ ਇਹ ਬੱਚੇ ਤੁਹਾਡੀ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਆ ਖੁਦਾਵੰਦ ਜੀ, ਪ੍ਰਭੂ ਜੀ ਹਰ ਇੱਕ ਏਰੀਆ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ। ਹਰ ਇੱਕ ਜਗ੍ਹਾ ਨੂੰ ਬਲੈਸ ਕਰੋ ਪਰਮੇਸ਼ਵਰ ਜੀ। ਅਗਰ ਇਹ ਇਕੱਲੇ ਏਰੀਏ ਦੇ ਵਿੱਚ, ਇਕੱਲੇ ਪਿੰਡ ਦੇ ਵਿੱਚ ਪਰਮੇਸ਼ਵਰ ਜੀ ਵਿਸ਼ਵਾਸੀ ਖੁਦਾਵੰਦ ਜੀ, ਸੱਚਮੁੱਚ ਪ੍ਰਭੂ ਜੀ ਇਹਨਾਂ ਦੇ ਦੁਆਰਾ ਪਰਮੇਸ਼ਵਰ ਜੀ ਬਹੁਤ ਸਾਰੇ ਲੋਕ ਬਚਾਏ ਜਾਣ ਖੁਦਾ। ਇਹਨਾਂ ਦੇ ਘਰਾਂ ਨੂੰ ਬਲੈਸ ਕਰੋ, ਇਹਨਾਂ ਦੇ ਸ਼ਹਿਰ ਨੂੰ ਬਲੈਸ ਕਰੋ, ਕਸਬੇ ਨੂੰ ਬਲੈਸ ਕਰੋ ਪ੍ਰਭੂ ਜੀ, ਇਹਨਾਂ ਦੀ ਸਟੇਟ ਨੂੰ ਬਲੈਸ ਕਰੋ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਦੇ ਘਰਾਂ ਨੂੰ ਬਲੈਸ ਕਰੋ ਮੇਰੇ ਖੁਦਾ, ਦਇਆ ਕਰੋ, ਕਿਰਪਾ ਕਰੋ ਪ੍ਰਭੂ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਪਰਮੇਸ਼ਵਰ ਜੀ, ਸੱਚਮੁੱਚ ਪਰਮੇਸ਼ਵਰ ਜੀ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਪ੍ਰਭੂ ਜੀ। ਸੌਂਦੇ ਸਮੇਂ ਪ੍ਰਭੂ ਜੀ ਆਪਣੇ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ ਆਪਣੇ ਗੁੱਝੇ ਭੇਦਾਂ ਨੂੰ ਇਹਨਾਂ ਤੇ ਪ੍ਰਗਟ ਕਰਨਾ, ਤੁਹਾਡੇ ਸਵਰਗੀ ਦੂਤ ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ, ਇਹਨਾਂ ਦੇ ਘਰਾਂ ਦੇ ਇਰਦ ਗਿਰਦ ਇਹਨਾਂ ਦੀ ਰਾਖੀ ਕਰਨ। ਔਰ ਪ੍ਰਭੂ ਜੀ ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਹਰ ਤਰ੍ਹਾਂ ਦੀ ਵੈਰੀ ਦੀ ਸ਼ਕਤੀ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਕਰ ਦਿੰਦੇ ਹਾਂ ਪ੍ਰਭੂ ਜੀ। ਔਰ ਦਇਆ ਕਰਨਾ ਖੁਦਾਵੰਦ ਜੀ, ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਵਰ ਜੀ, ਦਇਆ ਕਰਨਾ ਪਰਮੇਸ਼ਵਰ ਜੀ। ਰਾਤ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ, ਜਿੱਦਾਂ ਤੁਸੀਂ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪਰਮੇਸ਼ਵਰ ਜੀ। ਇਹ ਸਾਡੀ ਪ੍ਰਾਰਥਨਾ ਨੂੰ ਅਸੀਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.